ਉਹਦੇ ਕੋਲ ਤਿੰਨ ਪਹੀਆਂ ਵਾਲਾ ਸਾਈਕਲ ਵੀ ਨਹੀਂ ਹੈਗਾ ਲੱਗਦਾ। ਤੇ ਕਿੰਨਾ ਔਖਾ ਵਾ, ਅਸੀਂ ਆਪਣੀ ਜ਼ਿੰਦਗੀ ਤੋਂ ਬੜੇ ਸਟ੍ਰੈਸ 'ਚ ਹੋ ਪਏ ਆ। ਹੈਲੋ ਹੈਲੋ ਵੀਰ, ਤੂੰ ਮੰਗਦਾ ਪਿਆ
ਨਾ ਜੀ ਭਾਜੀ, ਮੰਗਦਾ ਨਹੀਂ ਗਾ ਜੀ ਭਾਜੀ, ਨਹੀਂ ਜੀ।
ਹੈ? ਤੂੰ ਮੰਗਦਾ ਨਹੀਂਗਾ ਯਾਰ? ਆ ਤਾਂ ਆਹ ਤਾਂ ਬੜਾ ਬੜਾ ਔਖਾ ਹੋਣਾ ਤੈਨੂੰ ਲੈ ਕੇ ਜਾਣਾ।
ਹਾਂਜੀ ਭਾਜੀ, ਉਹ ਬਹੁਤ।
ਤੇ ਸਾਈਕਲ ਸੁਕਲ ਨਹੀਂ ਤੇਰੇ ਕੋਲ ਹੈਗਾ?
ਭਾਜੀ ਮਿਲਿਆ ਨਹੀਂ ਗਾ ਜੀ ਕੋਈ ਸਾਈਕਲ, ਇੱਕ ਮਿਲਿਆ ਸੀ ਉਹ ਟੁੱਟ ਗਿਆ ਜੀ, ਬਸ ਫਿਰ ਉਦੋਂ ਮੁੜ ਕੇ ਕੋਈ ਨਹੀਂ ਮਿਲਿਆ ਜੀ।
ਉਸ ਤੋਂ ਬਾਅਦ ਨਹੀਂ ਮਿਲਿਆ।
ਨਹੀਂ ਮਿਲਿਆ ਜੀ।
ਵਾਹਿਗੁਰੂ। ਤੇ ਆ ਜਾ, ਤੈਨੂੰ ਮੈਂ ਸਾਈਕਲ ਇੱਕ ਲਿਆ ਕੇ ਦੇਣਾ, ਉਹ ਇੱਕ ਦੁਕਾਨ ਤੇ ਆ ਜਾ, ਠੀਕ ਹੈ?
ਹਾਂਜੀ
ਮੈਂ ਤੈਨੂੰ ਸਾਈਕਲ ਲਿਆ ਕੇ ਦੇਣਾ, ਆ ਜਾ। ਤੇ ਭਾਜੀ ਆਹੀ ਆ, ਆਹੀ ਆ, ਮੜਾ ਮੜਾ ਗਾਂਹ ਨੂੰ ਕਰ ਦਿਓ। ਆ ਲੈ ਬਾਈ, ਆ ਦੇ, ਠੀਕ ਆ, ਚੱਲ ਬਹਿ ਜਾ, ਚੜ ਜਾ, ਠੀਕ ਹੈ।
ਆ ਸਾਈਕਲ ਠੀਕ ਆ,
ਜੀ, ਹਾਂਜੀ, ਮੇਰਾ ਜੈ ਜੈਕਾਰ।
ਹੈਂ, ਇੱਧਰੋਂ ਦੀ ਆ, ਇੱਧਰੋਂ ਦੀ ਆ।
ਚੱਲ ਆਇਆ ਆ ਤਾਂ ਚੱਲ। ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਗੁਰੂ ਰਾਮਦਾਸ ਤੇਰਾ ਭਲਾ ਕਰੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦੇਖ ਹੁਣ ਕਿ ਚੜ੍ਹ ਇੱਕ ਜਾਊਗਾ, ਚੜ ਚੜ ਰਹੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਚੱਲ ਚੱਲ ਸਾਈਕਲ ਤੇ।
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਠੀਕ ਹੈ, ਖੁਸ਼ ਹੈ?
ਬਹੁਤ ਭਾਜੀ, ਆਹ ਸੜਕ ਤੋਂ ਵੀ ਬਾਅਦ ਮੈਂ ਹੁਣ ਗੱਡੀ 'ਚ ਬਹਿ ਗਿਆ ਬਹੁਤ ਦਿਨਾਂ ਬਾਅਦ ਬਾਹਰ ਹੀ।
ਗੱਡੀ ਇਹ ਕਾਰ ਹੈ ਤੇਰੀ ਇਹ,
ਨਹੀਂ ਜੀ ਬਾਬਾ, ਮੇਰੇ ਲਈ ਤਾਂ ਕਾਰ ਹੀ ਆ ਭਾਈ।
ਤੇਰੇ ਲਈ ਕਾਰ ਹੀ ਆ।
ਬਹੁਤ ਬਹੁਤ ਮਿਹਰਬਾਨੀ ਜੀ।
ਇਹ ਤੇ ਗੁਰੂ ਰਾਮਦਾਸ ਨੇ ਕਿਰਪਾ ਕਰਤੀ ਆ।
ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ।
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚਰਨਾਂ 'ਚ ਰਵੀ, ਤੈਨੂੰ
ਜੈ ਗੁਰੂ ਰਾਮਦਾਸ ਜੀ, ਜੈ।
ਆ ਕਿੰਨਾ ਪਸੀਨਾ ਆਇਆ ਤੈਨੂੰ ਰਾਜੇ?
ਰੱਬ ਹੋਰ ਦੇਗਾ।
ਆ ਪਸੀਨਾ ਕਾਹਤੋਂ ਆ ਗਿਆ?
ਭਾਜੀ ਇਹ ਇਹ ਤੁਰਨ
ਆ ਕਿੱਥੋਂ
ਚਲਾ ਕੇ
ਫਿਰਨ, ਇਹਦੇ ਕਰਕੇ ਤੁਰਨ ਫਿਰਨ ਕਰਕੇ ਹੀ ਆ ਜਾਂਦੇ,
ਮੈਨੂੰ ਦੱਸ ਬਾਬਾ ਜੀ, ਪਸੀਨਾ ਬੜਾ ਇਹਨੂੰ ਆਇਆ, ਪਸੀਨਾ ਬੜਾ ਆਇਆ ਦਾ, ਵੇਖ ਲਓ।
ਪਸੀਨਾ ਆ ਜਾਂਦਾ। ਵਾਹਿਗੁਰੂ ਵਾਹਿਗੁਰੂ। ਜਰਾ ਵੇਖ ਕੇ ਕਿ ਚਲਾ
ਔਖਾ ਹੋਣਾ ਪੈਂਦਾ ਜੀ।
ਇਹ ਚਲਾ ਕੇ ਵੇਖ ਸਾਈਕਲ, ਚਲਾ ਕੇ ਵੇਖ, ਚਲਾ ਕੇ ਵੇਖ।
ਕੇ ਦੇਖ ਕਿ ਚੱਲਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ। ਲੈ ਘੁਮਾ ਕੇ ਲਿਆਇਆ ਇੱਥੋਂ। ਵਾਹ ਜੀ ਵਾਹ, ਬਹੁਤ ਸੋਹਣਾ ਚੱਲਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇੱਧਰ ਆ ਜਾ, ਇੱਧਰ ਇੱਧਰ ਲੈ ਆ, ਹੌਲੀ ਹੌਲੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਹੁਤ ਸੋਹਣਾ ਹੋ ਗਿਆ।
ਬਾਬਾ ਜੀ ਬਹੁਤ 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 ਮਿਹਰਬਾਨੀ ਹੋ, ਜੈ ਜੈਕਾਰ ਆ ਬਾਬਾ ਜੀ।
ਹੈਂ? ਖੁਸ਼ ਆ? ਹੈਂ?
ਅਸੀਂ ਚੜ੍ਹਦੇ ਫਲਦੇ ਫੁੱਲਦੇ ਰਹੋ।
ਗੋਡੇ ਵੀ ਤੇਰੇ ਛਿੱਲੇ ਗਏ ਹਨਾ, ਹੁਣ ਤਾਂ ਤੇਰਾ ਸੌਖਾ ਹੋ ਜਾਊਗਾ ਜੀਵਨ।
ਹਾਂਜੀ ਹਾਂਜੀ ਬਾਬਾ, ਹਾਂਜੀ ਹਾਂਜੀ, ਇਹਦੇ ਨਾਲ ਥੋੜ੍ਹਾ ਜਿਹਾ ਸੌਖਾ ਹੋਊਗਾ ਜੀ ਬਾਬਾ ਜੀ, ਬਹੁਤ ਬਹੁਤ ਸੌਖਾ ਹੋ ਜੂਗਾ ਜੀ।
ਹੈਂ? ਚਲੋ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ।
ਥੱਲੇ ਇੱਥੇ ਥੱਲੇ ਰੁਲੇ ਫਿਰਦੇ ਰਹਿਣਾ ਬਾਬਾ ਜੀ।
ਹਾਂ, ਥੱਲੇ ਰੋਡ ਫਿਰਦਾ ਫਿਰ। ਨਹੀਂ ਨਹੀਂ ਨਹੀਂ, ਚਲੋ ਚਾਹ ਪੀ ਲਾ ਬੇਟਾ, ਚਾਹ ਪੀ ਲਾ।
ਚਾਹ ਪੀਓ, ਚਾਹ ਪੀਓ ਤੁਸੀਂ, ਚਾਹ ਪੀਓ, ਚਾਹ ਪੀਓ, ਚਾਹ ਪੀਓ। ਵਾਹਿਗੁਰੂ ਜੀ।
ਚਲੋ ਗੁਰੂ ਸਾਹਿਬ ਕਿਰਪਾ ਕਰਨ। ਕੀ ਨਾਂ ਕੀ ਤੇਰਾ ਇਹ?
ਆਪਾਂ ਗੁਰੂ ਹਰੀ ਓਮ ਜੀ।
ਹਰੀਓਮ।
ਹਾਂਜੀ ਹਾਂਜੀ।
ਹਰੀਓਮ ਨਾਮ ਤੇਰਾ, ਨਾਮ ਤੇ ਤੇਰਾ ਬੜਾ ਬੜਾ ਸੋਹਣਾ ਵਾ। ਹੈਂ, ਹਰੀ ਵੀ ਵਿੱਚ ਤੇ ਓਮ ਵੀ ਵਿੱਚ, ਹਰੀਓਮ ਹੈ।
ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ ਤੇ ਹੁਣ ਤੇਰਾ ਸੌਖਾ ਹੋ ਜਾਊਗਾ, ਤੇਰਾ ਚੱਲਣਾ ਫਿਰਨਾ ਜਿਹੜਾ ਤੂੰ ਰਿੜਦਾ ਫਿਰਦਾ ਸੀ, ਬਹੁਤ ਸੌਖਾ ਹੋ ਜਾਊਗਾ।
ਹਾਂਜੀ ਹਾਂਜੀ।
ਹਾਂ ਚਲੋ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰ ਦੇਣਗੇ। ਠੀਕ ਹੈ ਬਾਈ, ਚਲੋ ਓਕੇ ਵੀਰੇ, ਧੰਨਵਾਦ। ਮੈਂ ਵੀ ਚੱਲਾਂ, ਮੈਂ ਤੇਰੇ ਚੱਲਿਆ ਸੀ ਕੰਮ ਤੇ, ਤੇ ਤੈਨੂੰ ਦੇ ਕੇ ਬ੍ਰੇਕ ਮਾਰਦੀ। ਚੱਲ ਠੀਕ ਹੈ ਰਾਜੇ, ਓਕੇ ਜੀ।
ਨੀਲਮ ਦਾ ਜਾਣਾ ਦੋ ਵਜੇ।